ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਬਹੁਤ ਕਿਰਪਾ ਹੈ ਵਾਹਿਗੁਰੂ, ਸੰਗਤ ਦੀ ਤੇ ਬਹੁਤ ਕਿਰਪਾ ਹੈ। ਸੰਗਤ ਦੀ ਚਰਨਧੂੜ ਨਾਲ ਹੀ ਵਾਹਿਗੁਰੂ ਜੀ ਸਾਰੇ ਕਾਰਜ ਹੋ ਜਾਂਦੇ ਆ ਵਾਹਿਗੁਰੂ। ਜਿਸ ਤਰ੍ਹਾਂ ਉਹਨੇ ਪਰਮਜੀਤ ਭੈਣ ਜੀ ਬਹੁਤ ਸੋਹਣਾ ਆਪਣਾ ਦੱਸ ਕੇ ਗਏ ਨਾ, ਤੇ ਇਸ ਤਰ੍ਹਾਂ ਦੇ ਪ੍ਰੈਕਟੀਕਲ ਗੁਰੂ ਸਾਹਿਬ ਬਹੁਤ ਕਰਾਉਂਦੇ ਆ। ਮਤਲਬ ਹੁਣ ਜਿਸ ਤਰ੍ਹਾਂ ਨਵੀਂ ਸੰਗਤ ਆਈ ਹੈ, ਤੇ ਮੈਂ ਪਹਿਲੇ ਵੀ ਕਈ ਵਾਰੀ ਦੱਸਿਆ ਸੀ, ਆਪਣੇ ਪਾਪਾ ਦਾ ਹੀ ਦੱਸਿਆ ਸੀ ਕਿ ਲਾਸਟ ਈਅਰ ਜਦੋਂ ਪਾਪਾ ਹੌਸਪੀਟਲਾਈਜ਼ ਸੀਗੇ ਤੇ ਕਿਸ ਤਰ੍ਹਾਂ 3 ਮਹੀਨੇ ਵਾਹਿਗੁਰੂ ਪਾਪਾ ਕੋਲ ਜਦੋਂ ਅਸੀਂ ਹੌਸਪੀਟਲ ਵਿੱਚ ਸੀਗੇ ਤੇ ਕਿਸ ਤਰ੍ਹਾਂ ਉਹਨਾਂ ਦਾ ਬਿਲਕੁਲ ਖਤਮ ਸੀਗੀ ਬੋਡੀ ਵਾਹਿਗੁਰੂ, ਬਿਲਕੁਲ ਜਿਸ ਤਰ੍ਹਾਂ ਬੋਡੀ ਡੈਡ ਸੀਗੀ, ਉਹ ਬੈੱਡ ਤੇ ਸੀਗੇ ਤੇ ਰੋਜ਼ ਕੁਛ ਨਾ ਕੁਛ ਗੁਰੂ ਸਾਹਿਬ ਪ੍ਰੈਕਟੀਕਲ ਕਰਾਉਂਦੇ ਸੀ। ਮਤਲਬ ਅੱਜ ਵੀ ਮੈਨੂੰ ਯਾਦ ਹੈ ਕਿ ਪਾਪਾ ਜਦੋਂ ਐਡਮਿਟ ਸੀਗੇ ਤੇ ਇੱਕ ਟਾਈਮ ਐਸੇ ਆਇਆ ਸੀ ਪਾਪਾ ਦਾ ਕਿ ਡਾਕਟਰ ਨੇ ਕਹਿਤਾ ਸੀ ਕਿ ਰਾਤੋਂ ਰਾਤ ਹੀ ਡਾਇਲਿਸਿਸ ਕਰਾਉਣਾ ਹੈ ਉਹਨਾਂ ਦਾ, ਔਰ ਤੇ ਆਲਰੇਡੀ ਸਰਜਰੀਜ਼ ਵੀ ਹੋਣੀ ਸੀ ਉਹਨਾਂ ਦੀ, ਤੇ ਡਾਇਲਿਸਿਸ ਨਾਲ ਤੇ ਉਹਨਾਂ ਦਾ ਜਿਸ ਤਰ੍ਹਾਂ ਬਲੱਡ ਬਹੁਤ ਜ਼ਿਆਦਾ ਸੀਗਾ ਹੀ ਨਹੀਂ, ਮਤਲਬ ਕੀ ਉਹਨਾਂ ਦਾ ਡਾਇਲਿਸਿਸ ਹੋਣਾ ਸੀ। ਤੇ ਉਹਨਾਂ ਦੀ ਨਾ ਐਮਰਜੈਂਸੀ ਬੇਸਿਸ ਤੇ ਨਾ ਵਾਹਿਗੁਰੂ ਟੈਸਟ ਹੋਇਆ ਇੱਕ, ਤੇ ਉਹ ਜਦੋਂ ਟੈਸਟ ਹੋਣਾ ਸੀ ਨਾ ਤੇ ਮਤਲਬ ਜ਼ੂਮ ਵਿੱਚ ਅਰਦਾਸ ਕਰਾਈ, ਮਤਲਬ ਟੈਸਟ ਹੋਣ ਤੋਂ ਪਹਿਲੇ ਵੀ ਅਰਦਾਸ ਕਰਾਈ ਜ਼ੂਮ ਵਿੱਚ, ਆਪਣੇ ਟੈਲੀਗ੍ਰਾਮ ਵਿੱਚ, ਤੇ ਉਹ ਟੈਸਟ ਮਤਲਬ ਬਲੱਡ ਟੈਸਟ ਲੈ ਗਏ ਪਾਪਾ ਦਾ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਜਦੋਂ ਉਹਨਾਂ ਦੀ ਰਿਪੋਰਟ ਆਈ ਨਾ, ਤੇ ਉਹ ਰਿਪੋਰਟ ਬਿਲਕੁਲ ਨਾਰਮਲ ਸੀਗੀ, ਡਾਇਲਿਸਿਸ ਤੇ ਬਹੁਤ ਦੂਰ ਦੀ ਗੱਲ ਰਹਿ ਗਈ, ਬੰਦੇ ਦੇ ਤੇ ਸਗੋਂ ਉਹ ਚੀਜ਼ਾਂ ਵਧੀਆਂ ਹੋਈਆਂ, ਮਤਲਬ ਇੱਕ ਜਿਸ ਤਰ੍ਹਾਂ ਕਹਿੰਦੇ ਨਾ ਖਤਮ ਔਰ ਇੱਕ ਓਵਰ ਵਾਲੀ ਚੀਜ਼ ਹੋ ਗਈ। ਤੇ ਮੈਨੂੰ ਖੁਦ ਡਾਕਟਰ ਨੇ ਆ ਕੇ ਉਸ ਟਾਈਮ ਕਿਹਾ ਕਿ ਵਾਹਿਗੁਰੂ ਜੀ ਮਤਲਬ कहाँ पे, कौन सी ऐसी जगह पे जाके अपनी एप्लीकेशन डालते हो जहाँ पे हमने इनको लेके जाना था डायलिसिस के लिए, इनकी तो रिपोर्टें बिल्कुल नॉर्मल है। फिर उन्होंने मैनू क्या कहते हम नहीं विश्वास करेंगे, हम दोबारा से इनके वही टेस्ट दोबारा कराएंगे, टेस्ट ही ना कुछ खराब आए हो या कुछ गलती लगी हो। ਗੁਰੂ ਸਾਹਿਬ ਨੇ ਮਿਹਰ ਕੀਤੀ, ਆਪਣਾ ਕੌਤਕ ਫਿਰ ਦਿਖਾਣਾ ਸੀ ਨਾ ਉਹਨਾਂ ਨੂੰ, ਉਹਨਾਂ ਤੇ ਤਾਂ ਵਿਸ਼ਵਾਸ ਨਹੀਂ ਸੀ। ਇੱਥੇ ਤੇ ਵੀ ਗੁਰੂ ਸਾਹਿਬ ਨੇ ਦੱਸਤਾ ਸੀ ਕਿ ਚਰਨ ਧੂੜ ਵਿੱਚ ਅਰਦਾਸ ਗਈ ਹੈ ਤੇ ਕਿੱਥੇ ਉਹ ਚੀਜ਼ ਹੋਣੀ ਹੈ, ਕਿੱਥੇ ਪਾਪਾ ਦਾ ਡਾਇਲਿਸਿਸ ਹੋਣੇ ਹੈ। ਤੇ ਵਾਹਿਗੁਰੂ ਜੀ ਉਹਨਾਂ ਨੇ ਦੁਬਾਰਾ ਤੋਂ ਟੈਸਟ ਕਰਾਇਆ ਪਾਪਾ ਦੇ, ਬਿਲਕੁਲ ਨਾਰਮਲ।
ਔਰ ਜਦੋਂ ਇੱਕ ਮਤਲਬ ਇਹ ਚੀਜ਼, ਮਤਲਬ ਦੋ ਚੀਜ਼ਾਂ ਤੇ ਇਤਨੀਆਂ ਸਟਰੋਂਗ ਗੁਰੂ ਸਾਹਿਬ ਨੇ ਦਿਖਾਈਆਂ ਨਾ, ਜਦੋਂ ਪਾਪਾ ਨੂੰ ਫਿਰ ਮਤਲਬ ਆਪਰੇਸ਼ਨ ਲਈ ਲੈ ਕੇ ਜਾਣਾ ਸੀ, ਉਹਨਾਂ ਦਾ ਪ੍ਰੋਸਟੇਟ ਦਾ ਆਪਰੇਸ਼ਨ ਹੋਣਾ ਸੀ, ਤੇ ਡਾਕਟਰ ਮੈਨੂੰ ਪਹਿਲੇ ਹੀ ਕਹਿ ਗਏ ਸੀ ਕਿ ਜਸਲੀਨ, ਵਾਹਿਗੁਰੂ ਤੁਹਾਡੇ ਪਾਪਾ ਦਾ ਬਹੁਤ ਜ਼ਿਆਦਾ ਪ੍ਰੋਸਟੇਟ ਵਧਿਆ ਹੋਇਆ ਹੈ, ਅਸੀਂ ਆਪਰੇਸ਼ਨ ਜ਼ਰੂਰ ਕਰ ਰਹੇ ਹਾਂ, ਲੇਕਿਨ ਪਾਪਾ ਤੁਹਾਡੇ ਪੂਰੀ ਜ਼ਿੰਦਗੀ ਯੂਰਿਨ ਪਾਈਪ ਨਾਲ ਹੀ ਚੱਲਣਗੇ, ਯੂਰਿਨ ਪਾਈਪ ਨਾਲ ਹੀ ਚੱਲਣਗੇ, ਇਤਨੀ ਏਜ ਵਿੱਚ ਮਤਲਬ ਕਾਮਯਾਬ ਨਹੀਂ ਹੁੰਦਾ। ਤੇ ਵਾਹਿਗੁਰੂ ਅਰਦਾਸਾਂ ਸੀਗੀਆਂ ਸੰਗਤ ਵਿੱਚ, ਚਰਨ ਧੂੜ ਵਿੱਚ ਅਰਦਾਸ ਸੀ, ਚਰਨ ਧੂੜ ਮੈਂ ਉਹਨਾਂ ਦੇ ਪਾਈਪ ਤੇ ਰੋਜ਼ ਲਗਾਉਂਦੀ ਸੀ, ਉਹਨਾਂ ਦੇ ਯੂਰਿਨ ਬੈਗ ਤੇ ਰੋਜ਼ ਲਗਾਉਂਦੀ ਸੀ। ਤੇ ਜਦੋਂ ਉਸ ਦਿਨ ਵੀ ਗਏ ਤਾਂ ਵੀ ਮੈਂ ਉਹਨਾਂ ਦੇ ਯੂਰਿਨ ਪਾਈਪ ਤੇ ਲਾਈ। ਤੇ ਮੈਨੂੰ ਪਾਪਾ ਕਹਿ ਕੇ ਵੀ ਗਏ, ਕਹਿੰਦੇ, "ਚੈਰੀ, ਇਹ ਮੇਰਾ ਕਦੀ ਇਹ ਕਰਮ ਕੱਟੇਗਾ? ਇਹ ਮੇਰਾ ਕਰਮ ਮੇਰੇ ਨਾਲ ਚੱਲਦਾ ਰਹੇਗਾ?" ਮੈਂ ਕਿਹਾ, "ਨਹੀਂ ਪਾਪਾ, ਕਿਰਪਾ ਹੋਏਗੀ।" ਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਵਾਹਿਗੁਰੂ, ਜਿਹੜੇ ਡਾਕਟਰ ਕਹਿ ਕੇ ਗਏ ਸੀ ਕਿ ਆਪਰੇਸ਼ਨ ਕਰ ਜ਼ਰੂਰ ਰਹੇ ਲੇਕਿਨ ਪਾਈਪ ਨਹੀਂ ਹਟੇਗੀ, ਵਾਹਿਗੁਰੂ 10 ਦਿਨ ਬਾਅਦ ਪਾਪਾ ਦੀ ਯੂਰਿਨ ਪਾਈਪ ਵੀ ਹਟ ਗਈ। ਤੇ ਅੱਜ ਗੁਰੂ ਸਾਹਿਬ ਦਾ ਇੰਨਾ ਸ਼ੁਕਰਾਨਾ ਹੈ ਕਿ ਜਿਹੜਾ ਬੰਦਾ ਬੈੱਡ ਤੇ ਸੀਗਾ, ਸਭ ਕੁਝ ਬੈੱਡ ਤੇ ਹੁੰਦਾ ਸੀ, ਅੱਜ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ, ਇੰਨੀ ਕਿਰਪਾ ਹੈ ਕਿ ਪਾਪਾ ਚਲਦੇ ਫਿਰਦੇ ਹੈ। ਠੀਕ ਹੈ, ਓਨੇ ਐਕਟਿਵ ਨਹੀਂ, ਲੇਕਿਨ ਜਿੱਥੇ ਬਿਲਕੁਲ ਹੀ ਬੈੱਡ ਤੇ ਸੀਗੇ, ਡਾਕਟਰ ਨੇ ਜਵਾਬ ਦਿੱਤਾ ਹੋਇਆ ਸੀ, ਪਾਪਾ ਹੁਣ ਬਿਲਕੁਲ ਠੀਕ ਠਾਕ ਹੈ। ਤੇ ਬਹੁਤ ਕਿਰਪਾ ਹੈ ਵਾਹਿਗੁਰੂ। ਵਾਹਿਗੁਰੂ ਜੀ, ਠੀਕ ਹੈ, ਸਾਡੇ ਕਰਮਾਂ ਦਾ ਖੇਡ ਹੈ, ਅਸੀਂ ਗੰਦੇ ਕਰਮ ਕੀਤੇ ਤੇ ਸਾਨੂੰ ਉਹਦਾ ਮਤਲਬ ਮਿਲਣਾ ਹੈ, ਭੁਗਤਾਨ ਮਿਲਣਾ ਹੈ। ਲੇਕਿਨ ਅਸੀਂ ਅੱਜ ਵੀ ਜੇ ਗੁਰੂ ਸਾਹਿਬ ਕੋਲ ਜਾਂਦੇ ਹਾਂ ਨਾ ਕਿ ਗੁਰੂ ਸਾਹਿਬ ਜੀ, ਸਾਡੇ ਤੋਂ ਅਣਜਾਣੇ ਵਿੱਚ ਕਰਮ ਹੋ ਗਏ, ਅਸੀਂ ਕਨਫੈਸ ਕਰਦੇ ਹਾਂ ਕਿ ਅਸੀਂ ਕਰਮ ਕੀਤੇ ਤੇ ਸਾਡੇ ਕਰਮਾਂ ਦਾ ਸਾਨੂੰ ਇਹ ਮਿਲ ਰਿਹਾ। ਬਟ ਗੁਰੂ ਸਾਹਿਬ ਜੀ, ਕਿਰਪਾ ਕਰ ਦਿਓ, ਅੱਛੇ ਕਰਮ ਕਰਾ ਦਿਓ ਵਾਹਿਗੁਰੂ, ਲੇਖੇ ਵਿੱਚ ਲਾ ਦਿਓ, ਕਿਰਪਾ ਕਰ ਦਿਓ ਵਾਹਿਗੁਰੂ ਜੀ। ਗਲਤੀ ਮੰਨਦੇ ਹਾਂ ਵਾਹਿਗੁਰੂ ਜੀ, ਮਾਫ ਕਰਦੇ ਹਾਂ, ਬਖਸ਼ਦੇ ਹਾਂ ਵਾਹਿਗੁਰੂ, ਬਖਸ਼ਦੇ ਹਾਂ। ਤੇ ਬਹੁਤ ਬਹੁਤ ਸ਼ੁਕਰਾਨਾ ਸੰਗਤ ਦਾ, ਇੰਨਾ ਪਿਆਰ ਬਖਸ਼ਦੇ ਆ ਵਾਹਿਗੁਰੂ। ਤੇ ਵਾਹਿਗੁਰੂ ਜੀ, ਸੰਗਤ ਅੱਗੇ ਅਰਦਾਸ ਬੇਨਤੀ ਹੈ ਕਿ ਵੱਧ ਤੋਂ ਵੱਧ ਸਿਮਰਨ ਕਰਾਓ, ਸਹਿਜ ਵਿੱਚ ਲੈ ਜਾਓ ਵਾਹਿਗੁਰੂ। ਬਹੁਤ ਗੱਲਾਂ ਹੈ ਸੰਗਤ ਵਿੱਚ ਕਰਨ ਵਾਲੀਆਂ, ਲੇਕਿਨ ਗੁਰੂ ਸਾਹਿਬ ਕਹਿੰਦੇ ਆ, ਜਿੱਦਾਂ ਹਰਪ੍ਰੀਤ ਵੀਰ ਜੀ ਨੇ ਕਿੰਨੀ ਪਿਆਰੀ ਗੱਲ ਕਹੀ ਹੈ ਕਿ ਗੁਰਸਿੱਖੀ ਜੀਵਨ ਮੰਗਿਆ ਕਰੋ। ਬਸ ਗੁਰੂ ਸਾਹਿਬ ਜੀ, ਗੁਰਸਿੱਖੀ ਜੀਵਨ ਬਖਸ਼ ਦਿਓ ਵਾਹਿਗੁਰੂ ਜੀ, ਗੁਰਸਿੱਖੀ ਜੀਵਨ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।